ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਕਿਵੇਂ ਮੇਰੀ ਪਿਆਰੀ ਜਿਹੀ YouTube family? ਤੇ ਦੋਸਤੋ, ਆਹ ਦੇਖੋ ਮੇਰੀ ਰਸੋਈ ਦਾ ਹਾਲ। ਤੇ ਇਹ ਸੀਗਾ ਮਾਰਨਿੰਗ ਦਾ ਟਾਈਮ, ਕਿਉਂਕਿ ਮਾਰਨਿੰਗ ਟਾਈਮ ਨਾ ਬਹੁਤ ਸਾਰੀ ਜਲਦਬਾਜ਼ੀ ਹੁੰਦੀ ਹੈ ਮੈਨੂੰ, ਕਿਉਂਕਿ ਨਿਮਰ ਦੇ ਪਾਪਾ ਨੇ ਦੁਕਾਨ 'ਤੇ ਜਾਣਾ ਹੁੰਦਾ ਨਾ, ਪਹਿਲਾਂ ਮੈਂ ਉਹਨਾਂ ਦੀ ਹੀ ਤਿਆਰੀ ਕਰਵਾਉਂਦੀ ਹੁੰਦੀ ਹਾਂ। ਉਸ ਤੋਂ ਬਾਅਦ ਜਿਹੜਾ ਮੈਂ ਆਪਣਾ ਸਾਫ਼ ਸਫਾਈ ਦਾ ਕੰਮ ਸਟਾਰਟ ਕਰਦੀ ਹਾਂ, ਕਿਉਂਕਿ ਜਦੋਂ ਕਿਸੇ ਨੇ ਜਾਣਾ ਹੁੰਦਾ ਨਾ, ਫਿਰ ਕਾਹਲ ਕਾਹਲ 'ਚ ਨਾ ਕੰਮ ਹੁੰਦਾ ਨਹੀਂ ਹੈਗਾ ਅਤੇ ਨਾ ਹੀ ਆਪਾਂ ਵਧੀਆ ਤਰੀਕੇ ਨਾਲ ਉਸ ਕੰਮ ਨੂੰ ਕਰ ਸਕਦੇ ਹਾਂ। ਇਸ ਕਰਕੇ ਨਾ ਮੈਂ ਉਹਨਾਂ ਦੇ ਜਾਣ ਤੋਂ ਬਾਅਦ ਹੀ ਜਿਹੜਾ ਆਪਣਾ ਕੰਮ ਤਸੱਲੀ ਦੇ ਨਾਲ ਕਰਦੀ ਹੁੰਦੀ ਹਾਂ। ਮੈਨੂੰ ਵੈਸੇ ਮੈਂ ਲੇਟ ਹੋ ਜਾਂਦੀ ਹੁੰਦੀ ਹਾਂ ਕੰਮ ਕਰਦਿਆਂ, ਕਿਉਂਕਿ ਨਾ ਮੈਂ ਆਰਾਮ ਆਰਾਮ ਨਾਲ ਹੀ ਆਪਣਾ ਕੰਮ ਕਰਦੀ ਹੁੰਦੀ ਹਾਂ, ਕੋਈ ਜਲਦਬਾਜ਼ੀ ਨਾਲ ਨਹੀਂ ਕਰਦੀ ਹੁੰਦੀ। ਇਸ ਕਰਕੇ ਹੀ ਮੈਂ ਕੰਮ ਕਰਨ ਲੱਗਿਆਂ ਥੋੜ੍ਹਾ ਜਿਹਾ ਲੇਟ ਹੋ ਜਾਂਦੀ ਹਾਂ। ਇੱਕ ਅਸੀਂ ਹਾਲੇ ਨਿਮਰ ਸਕੂਲ ਨਹੀਂ ਨਾ ਜਾਂਦੀ, ਇਸ ਕਰਕੇ ਅਸੀਂ ਲੇਟ ਉੱਠਦੇ ਹਾਂ ਅਤੇ ਸਾਡਾ ਕੰਮ ਵੀ ਜਿਹੜਾ ਲੇਟ ਹੀ ਨਿਬੜਦਾ ਆ। ਅਤੇ ਇੱਥੇ 9:30 ਹੋ ਚੁੱਕੇ ਸੀ, ਕਿਉਂਕਿ 9:30 ਵਜੇ ਤੱਕ ਹੀ ਨਿਮਰ ਦੇ ਪਾਪਾ ਜਾਂਦੇ ਹੁੰਦੇ ਆ, ਅਤੇ ਉਹਨਾਂ ਤੋਂ ਬਾਅਦ ਮੈਂ ਜਿਹੜਾ ਆਪਣੇ ਸਾਫ਼ ਸਫਾਈ ਦਾ ਕੰਮ ਸਟਾਰਟ ਕਰ ਦਿੱਤਾ ਸੀਗਾ। ਅਤੇ ਨਾ ਅੱਜ ਮੈਂ ਮਤਲਬ ਰੂਮ ਦੀ ਸਫਾਈ ਪਹਿਲਾਂ ਨਹੀਂ ਕਰੂੰਗੀ, ਅੱਜ ਮੈਂ ਕਲੀਨ ਜਿਹੜਾ ਕੰਮ ਆ ਆਪਣਾ ਸਾਫ਼ ਸਫਾਈ ਦਾ, ਉਹ ਕਿਚਨ ਤੋਂ ਹੀ ਸਟਾਰਟ ਕਰੂੰਗੀ, ਕਿਉਂਕਿ ਕਿਚਨ ਦਾ ਕੰਮ ਨਾ ਬਹੁਤ ਸਾਰਾ ਹੁੰਦਾ ਆ। ਅਤੇ ਤਾਂ ਕਰਕੇ ਨਾ ਐਵੇਂ ਜਦੋਂ ਦਿਖਦਾ ਰਹਿੰਦਾ ਨਾ, ਫਿਰ ਮੈਨੂੰ ਕਾਫੀ ਕੰਮ ਐਂ ਲੱਗਦਾ ਕਿ ਮੇਰਾ ਹਾਲੇ ਬਹੁਤ ਸਾਰਾ ਕੰਮ ਜਿਹੜਾ ਪਿਆ ਆ। ਅਤੇ ਅੱਜ ਮੈਂ ਨਾ ਪਹਿਲਾਂ ਐਂ ਸੋਚਿਆ ਕਿ ਪਹਿਲਾਂ ਮੈਂ ਕਿਚਨ ਦੀ ਸਫਾਈ ਕਰਦੀ ਹਾਂ ਨਾ, ਉਸ ਤੋਂ ਬਾਅਦ ਜਿਹੜਾ ਮੈਂ ਰੂਮ ਦੇ ਵਿੱਚ ਜਾਊਂਗੀ। ਅਤੇ ਇੱਥੇ ਜੀ ਮੈਂ ਸਾਰੇ ਹੀ ਭਾਂਡੇ ਧੋ ਕੇ ਨਾ ਇੱਕ ਵਾਰੀ ਬਾਹਰ ਰੱਖ ਦਿੱਤੇ ਸੀ, ਕਿਉਂਕਿ ਨਾ ਬਾਹਰ ਬਹੁਤ ਸੋਹਣੀ ਧੁੱਪ ਨਿਕਲੀ ਹੋਈ ਸੀਗੀ, ਖਿੜੀ ਖਿੜੀ ਧੁੱਪ ਸੀਗੀ, ਬਟ ਹਵਾ ਤਾਂ ਚੱਲ ਰਹੀ ਸੀਗੀ, ਪਰ ਧੁੱਪ ਬਹੁਤ ਜ਼ਿਆਦਾ ਸੋਹਣੀ ਸੀਗੀ। ਅਤੇ ਸਾਰੇ ਭਾਂਡੇ ਇੱਕ ਵਾਰੀ ਨਾ ਮੈਂ ਐਵੇਂ ਹੀ ਮੰਜੇ 'ਤੇ ਟਿਕਾ ਦਿੱਤੇ ਸੀਗੇ। ਮੈਂ ਕਿਹਾ ਸੁੱਕ ਜਾਣਗੇ, ਓਨਾ ਚਿਰ ਨਾ ਜਿਹੜੀ ਮੈਂ ਆਪਣੀ ਰਸੋਈ ਦੀ ਜਿਹੜੀ ਕਲੀਨਿੰਗ ਕਰ ਲੂੰਗੀ, ਕਿਉਂਕਿ ਜਦੋਂ ਨਾ ਕਿਚਨ ਭਰਿਆ ਭਰਿਆ ਹੁੰਦਾ ਨਾ, ਫਿਰ ਸਾਫ਼ ਵੀ ਚੰਗੀ ਤਰ੍ਹਾਂ ਨਹੀਂ ਹੁੰਦਾ ਹੈਗਾ। ਜ਼ਿਆਦਾ ਤਾਂ ਫਿਰ ਭਾਂਡਿਆਂ ਕਰਕੇ ਹੀ ਜਿਹੜਾ ਭਰਿਆ ਭਰਿਆ ਦਿਖਦਾ ਆ। ਅਤੇ ਭਾਂਡੇ ਤਾਂ ਹੁਣ ਬਾਹਰ ਪਏ ਨੇ, ਤਾਂ ਕਰਕੇ ਮੈਂ ਨਾ ਹੁਣ ਆਪਣੇ ਕਿਚਨ ਦੀ ਜਿਹੜੀ ਸਫਾਈ ਕਰੂੰਗੀ। ਅਤੇ ਇਹ ਸਫਾਈ ਜਿਹੜੀ ਮੈਂ ਉਸੇ ਤਰੀਕੇ ਨਾਲ, ਜਿਵੇਂ ਤੁਹਾਡੇ ਨਾਲ ਅਕਸਰ ਮੈਂ ਸ਼ੇਅਰ ਕਰਦੀ ਹਾਂ ਕਿ ਮੈਂ ਡੀਪ ਕਲੀਨਿੰਗ ਵਾਂਗੂ ਹੀ ਰੋਜ਼ ਆਪਣੀ ਰਸੋਈ ਦੀ ਕਲੀਨਿੰਗ ਕਰਦੀ ਹਾਂ। ਇੱਦਾਂ ਕੀ ਹੁੰਦਾ ਨਾ, ਜਦੋਂ ਆਪਾਂ ਆਪਣੀ ਰਸੋਈ ਦੀ ਸਫਾਈ ਇਸੇ ਤਰੀਕੇ ਨਾਲ ਰੋਜ਼ ਕਰਦੇ ਹਾਂ ਨਾ, ਅਤੇ ਆਪਣਾ ਕਿਚਨ ਆ ਨਾ ਜਿਹੜਾ ਬਿਲਕੁਲ ਔਰਗਨਾਈਜ਼ ਰਹਿੰਦਾ ਆ, ਬਿਲਕੁਲ ਵੀ ਗੰਦਾ ਨਹੀਂ ਹੁੰਦਾ ਹੈਗਾ। ਅਤੇ ਆਪਾਂ ਨੂੰ ਅਗਰ ਕਦੇ ਸਫਾਈ ਕਰਨੀ ਵੀ ਪੈ ਗਈ ਨਾ, ਤਾਂ ਆਪਾਂ ਨੂੰ ਜ਼ਿਆਦਾ ਟਾਈਮ ਨਹੀਂ ਲੱਗਦਾ ਹੈਗਾ, ਕਿਉਂਕਿ ਰੋਜ਼ ਵਾਂਗੂ ਹੀ ਆਪਾਂ ਆਪਣੀ ਰਸੋਈ ਨੂੰ ਮੇਨਟੇਨ ਰੱਖਦੇ ਹਾਂ ਬਿਲਕੁਲ ਵਧੀਆ ਤਰੀਕੇ ਨਾਲ। ਜਦੋਂ ਰੱਖਦੇ ਹਾਂ ਨਾ, ਫਿਰ ਆਪਣੀ ਜਿਹੜੀ ਰਸੋਈ ਹੈ ਬਿਲਕੁਲ ਸਾਫ਼ ਸੁਥਰੀ ਰਹਿੰਦੀ ਹੈ ਅਤੇ ਉਹਦੇ ਵਿੱਚ ਕੰਮ ਕਰਨਾ ਵੀ ਆਪਾਂ ਨੂੰ ਆਸਾਨ ਲੱਗਦਾ ਆ।
ਕਿਚਨ ਨੂੰ ਨਾਲ ਦੀ ਨਾਲ ਸਾਫ਼ ਕਰਨ ਦਾ ਇੱਕ ਇਹ ਫਾਇਦਾ ਵੀ ਹੁੰਦਾ ਕਿਉਂਕਿ ਆਪਾਂ ਨੂੰ ਨਾ ਜਦੋਂ ਮੋਰਨਿੰਗ ਦਾ ਕੰਮ ਕਰਕੇ ਆਪਾਂ ਫ੍ਰੀ ਹੁੰਦੇ ਹਾਂ, ਉਸ ਤੋਂ ਬਾਅਦ ਆਪਣਾ ਦੁਪਹਿਰ ਦਾ ਕੰਮ ਜਿਹੜਾ ਸਟਾਰਟ ਹੋ ਜਾਂਦਾ ਆ। ਅਤੇ ਕਈ ਵਾਰ ਨਾ ਮੈਂ ਬਹੁਤ ਵਾਰੀ ਜਿਹੜਾ ਨੋਟ ਕੀਤਾ ਆ ਕਿ ਜਦੋਂ ਮੈਂ ਆਪਣੇ ਰਸੋਈ ਦਾ ਸਾਰਾ ਸਮਾਨ ਕੱਢ ਕੇ ਜਿਹੜਾ ਸਾਫ਼ ਸਫਾਈ ਕਰਦੀ ਹਾਂ, ਮਤਲਬ ਡੀਪ ਕਲੀਨਿੰਗ ਕਰਦੀ ਹਾਂ ਨਾ, ਉਦੋਂ ਮੈਂ ਕਾਫੀ ਲੇਟ ਹੋ ਜਾਂਦੀ ਹਾਂ ਅਤੇ ਉਸ ਤੋਂ ਬਾਅਦ ਮੇਰਾ ਦੁਪਹਿਰ ਦਾ ਵੀ ਖਾਣਾ ਬਣਾਉਣ ਦਾ ਜਿਹੜਾ ਟਾਈਮ ਹੋ ਜਾਂਦਾ ਆ। ਅਤੇ ਫਿਰ ਨਾ ਮੈਨੂੰ ਉੱਧਰ ਦਾ ਕੰਮ ਮੇਰੇ ਤੋਂ ਹੁੰਦਾ ਆ, ਨਾ ਮੇਰਾ ਕਲੀਨਿੰਗ ਦਾ ਹੁੰਦਾ ਆ, ਅਤੇ ਵਿੱਚ ਵਿਚਾਲੇ ਜੀ ਮਤਲਬ ਮੈਂ ਰਹਿ ਜਾਂਦੀ ਹਾਂ। ਅਤੇ ਹੁਣ ਮੈਂ ਇਹ ਚੀਜ਼ਾਂ ਨਾਲ ਦੀ ਨਾਲ ਕਰਨਾ ਜਿਹੜਾ ਸ਼ੁਰੂ ਕਰ ਦਿੱਤਾ ਆ ਕਿ ਮੇਰੀ ਨਾ ਮਤਲਬ ਕਿਚਨ ਆ ਬਿਲਕੁਲ ਹੀ ਔਰਗਨਾਈਜ਼ ਰਹਿੰਦੀ ਆ, ਮੈਨੂੰ ਜ਼ਿਆਦਾ ਡੀਪ ਕਲੀਨਿੰਗ ਕਰਨ ਦੀ ਲੋੜ ਨਹੀਂ ਪੈਂਦੀ ਹੈਗੀ। ਕਦੇ ਹੋਇਆ ਦਿਨ ਤਿਉਹਾਰ 'ਤੇ ਕਿ ਆਪਾਂ ਸਾਰਾ ਸਮਾਨ ਬਾਹਰ ਕੱਢ ਕੇ ਜਿਹੜਾ ਸਾਫ਼ ਕਰ ਨਾਲ, ਅਤੇ ਅਦਰਵਾਈਜ਼ ਮੈਂ ਆਪਣੀ ਰਸੋਈ ਨੂੰ ਬਿਲਕੁਲ ਹੀ ਔਰਗਨਾਈਜ਼ ਰੱਖਦੀ ਹਾਂ। ਨਾਲ ਦੀ ਨਾਲ ਹੀ ਮੈਂ ਕੋਈ ਵੀ ਕੰਮ ਨਹੀਂ ਵਧਾਉਂਦੀ ਕਿਚਨ ਦਾ ਖਾਸ ਕਰਕੇ, ਕਿਉਂਕਿ ਜਿਹੜੇ ਕੰਟੇਨਰ ਵਗੈਰਾ ਹੁੰਦੇ ਆ ਨਾ, ਉਹ ਵੀ ਮੈਂ ਨਾਲ ਦੀ ਨਾਲ ਹੀ ਧੋ ਲੈਂਦੀ ਹਾਂ। ਫਿਰ ਇਹਦੇ ਕਾਰਨ ਨਾ ਮੈਨੂੰ ਸਾਰੇ ਹੀ ਕੰਟੇਨਰ ਬਾਹਰ ਕੱਢ ਕੇ ਧੋਣ ਦੀ ਜ਼ਰੂਰਤ ਨਹੀਂ ਪੈਂਦੀ ਹੈਗੀ ਕਿ ਜਦੋਂ ਆਪਾਂ ਨਾਲ ਦੀ ਨਾਲ ਆਪਣਾ ਕੰਮ ਕਰਦੇ ਰਹਿੰਦੇ ਹਾਂ ਨਾ, ਫਿਰ ਆਪਣਾ ਕੰਮ ਆ ਜਿਹੜਾ ਨਹੀਂ ਵੱਧਦਾ। ਰੋਜ਼ ਹੀ ਮੇਰੇ ਇਸ ਤਰੀਕੇ ਨਾਲ ਕੰਮ ਕਰਨ ਦਾ ਇੱਕ ਇਹ ਮਕਸਦ ਵੀ ਹੁੰਦਾ ਕਿ ਨਾ ਮੇਰੇ ਦਿਲ ਨੂੰ ਸਕੂਨ ਮਿਲਦਾ ਆ। ਕਦੇ ਕਦੇ ਹੁੰਦਾ ਨਾ ਕੋਈ ਕੰਮ ਇਹੋ ਜਿਹੇ ਹੁੰਦੇ ਆ ਜਿਹੜੇ ਆਪਣੇ ਦਿਲ ਨੂੰ ਸਕੂਨ ਦਿੰਦੇ ਆ, ਹੈ ਨਾ। ਅਤੇ ਮੈਨੂੰ ਸਫਾਈ ਕਰਨਾ ਨਾ ਵਧੀਆ ਲੱਗਦਾ ਹੈ ਅਤੇ ਮੇਰੇ ਦਿਲ ਨੂੰ ਸਕੂਨ ਮਿਲਦਾ ਜਦੋਂ ਮੇਰਾ ਘਰ ਜਿਹੜਾ ਸਾਫ਼ ਹੁੰਦਾ ਆ। ਤਾਂ ਹੀ ਮੈਂ ਉਸ ਤਰੀਕੇ ਨਾਲ ਬਿਲਕੁਲ ਡੀਪ ਕਲੀਨਿੰਗ ਵਾਂਗੂ ਰੋਜ਼ ਹੀ ਆਪਣਾ ਘਰ ਜਿਹੜਾ ਸਾਫ਼ ਕਰਦੀ ਹਾਂ। ਅਤੇ ਮੇਰੇ ਕਿਚਨ ਦਾ ਤਕਰੀਬਨ ਸਾਰਾ ਕੰਮ ਹੀ ਹੋ ਚੁੱਕਿਆ ਆ, ਜਿੱਦਾਂ ਕਿ ਤੁਸੀਂ ਦੇਖ ਸਕਦੇ ਹੋ ਮੇਰਾ ਕਿਚਨ ਬਿਲਕੁਲ ਨੀਟ ਐਂਡ ਕਲੀਨ ਹੋ ਚੁੱਕਿਆ ਆ। ਅਤੇ ਇਸੇ ਤਰੀਕੇ ਨਾਲ ਜਦੋਂ ਮੈਂ ਆਪਣੇ ਕਿਚਨ ਨੂੰ ਦੇਖਦੀ ਹਾਂ ਨਾ, ਕਿਉਂਕਿ ਜ਼ਿਆਦਾਤਰ ਵਕਤ ਮੈਂ ਜਿਹੜਾ ਕਿਚਨ 'ਚ ਹੀ ਬਿਤਾਉਂਦੀ ਹਾਂ, ਅਤੇ ਜਦੋਂ ਮੈਂ ਐਵੇਂ ਸਾਫ਼ ਸੁਥਰਾ ਦੇਖਦੀ ਹਾਂ ਨਾ ਤਾਂ ਮੇਰੇ ਦਿਲ ਨੂੰ ਸਕੂਨ ਮਿਲਦਾ ਆ। ਅਤੇ ਲੋ ਜੀ, ਕਿਚਨ ਦਾ ਕੰਮ ਕਰਨ ਤੋਂ ਬਾਅਦ ਹੁਣ ਮੈਂ ਆ ਗਈ ਸੀ ਰੂਮ ਦੇ ਵਿੱਚ। ਹੁਣ ਆਪਾਂ ਰੂਮ ਨੂੰ ਸਾਫ਼ ਕਰਾਂਗੇ। ਅਤੇ ਮੇਰਾ ਨਾ ਬਹੁਤ ਜ਼ਿਆਦਾ ਬਿਜੀ ਸ਼ਡਿਊਲ ਹੋ ਚੁੱਕਿਆ ਜਦੋਂ ਦਾ ਮੈਂ YouTube 'ਤੇ ਕੰਮ ਕਰਨਾ ਸਟਾਰਟ ਕੀਤਾ ਆ। ਇੱਕ ਤਾਂ ਆਪਣਾ ਨਾਲ ਦੀ ਨਾਲ ਸਾਫ਼ ਸਫਾਈ ਵੱਲ ਧਿਆਨ ਜ਼ਿਆਦਾ ਵੱਧਦਾ ਆ ਅਤੇ ਸਾਰਾ ਦਿਨ ਉਵੇਂ ਹੀ ਲੰਘ ਜਾਂਦਾ ਆ। ਜਦੋਂ ਮੈਂ ਸਫਾਈ ਕਰਦੀ ਹਾਂ ਨਾਲ ਦੀ ਨਾਲ ਦੇਖੋ, ਇੱਕ ਤਾਂ ਸਾਫ਼ ਸਫਾਈ ਹੁੰਦੀ ਆ, ਦੂਸਰੀ ਆਪਣੀ ਵੀਡੀਓ ਸ਼ੂਟ ਹੁੰਦੀ ਹੁੰਦੀ ਆ। ਉਸ ਤੋਂ ਬਾਅਦ ਜਦੋਂ ਸਾਰਾ ਕੰਮ ਜਿਹੜਾ ਖਤਮ ਹੋ ਜਾਂਦਾ ਆ, ਉਸ ਤੋਂ ਬਾਅਦ ਰਹਿ ਜਾਂਦਾ ਐਡੀਟਿੰਗ ਦਾ ਕੰਮ। ਮਤਲਬ ਆਪਾਂ ਸਾਰਾ ਦਿਨ ਹੀ ਬਿਜੀ ਰਹਿੰਦੇ ਹਾਂ ਅਤੇ ਉਹਦੇ ਕਰਕੇ ਨਾ ਆਪਣਾ ਜਿਹੜਾ ਨੈਗੇਟਿਵ ਥੋਟ ਹੁੰਦੇ ਨੇ ਜੋ ਪਹਿਲਾਂ ਆਪਣੇ ਮਨ 'ਚ ਆਉਂਦੇ ਸੀਗੇ, ਉਹ ਹੁਣ ਬਿਲਕੁਲ ਵੀ ਨਹੀਂ ਆਉਂਦੇ ਅਤੇ ਮੈਂ ਨਾ ਬਿਲਕੁਲ ਹੀ ਰਿਲੈਕਸ ਫੀਲ ਕਰਦੀ ਹਾਂ ਆਪਣੇ ਆਪ ਨੂੰ। ਮੈਂ ਸਾਰਾ ਦਿਨ ਹੀ ਬਿਜੀ ਰਹਿੰਦੀ ਹਾਂ, ਸਵੇਰੇ ਸ਼ੂਟ ਕਰਨ ਤੋਂ ਲੈ ਕੇ ਐਡੀਟਿੰਗ ਤੱਕ ਮਤਲਬ ਮੈਨੂੰ ਰਾਤ ਹੋ ਜਾਂਦੀ ਆ। ਮੇਰੇ ਕੋਲ ਇੰਨਾ ਟਾਈਮ ਹੀ ਨਹੀਂ ਬਚਦਾ ਹੈਗਾ ਕਿ ਮੈਂ ਫਾਲਤੂ ਕੋਈ ਗੱਲ ਸੋਚਾਂ।
ਜਦੋਂ ਮੈਂ ਰੈਗੂਲਰ ਕੰਮ ਨਹੀਂ YouTube 'ਤੇ, ਅਤੇ ਉਦੋਂ ਨਾ ਮੈਨੂੰ ਬਹੁਤ ਜ਼ਿਆਦਾ ਦਿੱਕਤ ਹੁੰਦੀ ਸੀ। ਮੈਂ ਥੋੜ੍ਹੀ ਜਿਹੀ ਮੈਂਟਲੀ ਅਪਸੈਟ ਹੋ ਗਈ ਸੀ ਆਪਣੇ ਆਪ ਨੂੰ ਲੈ ਕੇ ਕਿ ਮੈਂ ਸਾਰਾ ਦਿਨ ਫਰੀ ਰਹਿੰਦੀ ਹਾਂ, ਕਿ ਮੈਂ ਕੀ ਨਹੀਂ ਕਰਦੀ, ਮੈਂ ਕਿਵੇਂ ਕੰਮ ਕਰਾਂ, ਕੀ ਕਰਾਂ ਮੈਂ, ਮਤਲਬ ਇਹ ਚੀਜ਼ਾਂ ਮੈਂ ਸੋਚਦੀ ਰਹਿੰਦੀ ਹੁੰਦੀ ਸੀ ਅਤੇ ਇਹ ਚੀਜ਼ਾਂ ਨਾ ਮੇਰੇ ਉੱਤੇ ਹਾਵੀ ਹੋਈਆਂ ਹੋਈਆਂ ਸੀ। ਪਰ ਜਦੋਂ ਮੈਂ YouTube 'ਤੇ ਰੈਗੂਲਰ ਕੰਮ ਕਰਨਾ ਸਟਾਰਟ ਕੀਤਾ ਨਾ, ਮੈਂ ਸੱਚੀ ਕਹਿੰਦੀ ਹਾਂ, ਮੇਰਾ ਨਾ ਬਿਜੀ ਸ਼ਡਿਊਲ ਹੋ ਚੁੱਕਿਆ। ਮੇਰੇ ਕੋਲ ਇੰਨਾ ਟਾਈਮ ਨਹੀਂ ਮਿਲਦਾ ਫਾਲਤੂ ਸੋਚਣ ਵਾਸਤੇ। ਮੈਂ ਸਾਰਾ ਦਿਨ ਆਪਣੇ ਕੰਮ ਵਿੱਚ ਬਿਜੀ ਰਹਿੰਦੀ ਹਾਂ। YouTube 'ਤੇ ਕੰਮ ਤਾਂ ਮੈਂ ਪਹਿਲਾਂ ਵੀ ਕਰਦੀ ਸੀ, ਬਟ ਮੈਂ ਰੈਗੂਲਰ ਨਹੀਂ ਸੀ ਕਰਦੀ, ਵਿੱਚੋਂ ਮੈਂ ਨਾਗਾ ਮਾਰ ਦਿੰਦੀ ਹੁੰਦੀ ਸੀ। ਪਰ ਹੁਣ ਜਦੋਂ ਆਪਾਂ ਇੱਕ ਚੀਜ਼ ਗੋਲ ਸੈੱਟ ਕਰ ਲੈਂਦੇ ਹਾਂ ਨਾ, ਕਿਉਂਕਿ ਜ਼ਿੰਦਗੀ ਵਿੱਚ ਨਾ ਗੋਲ ਹੋਣਾ ਬਹੁਤ ਜ਼ਰੂਰੀ ਹੁੰਦਾ ਆ। ਜਦੋਂ ਆਪਣਾ ਗੋਲ ਸੈੱਟ ਹੁੰਦਾ ਨਾ, ਫਿਰ ਆਪਾਂ ਉਹਨੂੰ ਪਾਉਣ ਵਾਸਤੇ ਨਾ ਲਗਾਤਾਰ ਜਿਹੜਾ ਮਿਹਨਤ ਕਰਦੇ ਹਾਂ, ਅਤੇ ਉੱਦਾਂ ਹੀ ਮੈਂ ਕਰ ਰਹੀ ਹਾਂ। ਅਤੇ ਹੁਣ ਮੇਰਾ ਬਸ ਇੱਕੋ ਹੀ ਗੋਲ ਆ, YouTube 'ਤੇ ਵਧੀਆ ਕੰਮ ਕਰਨਾ, ਅਤੇ ਬਸ ਉਸੇ ਗੋਲ ਨੂੰ ਲੈ ਕੇ ਲਗਾਤਾਰ ਜਿਹੜੀ ਮੈਂ ਮਿਹਨਤ ਕਰ ਰਹੀ ਹਾਂ। ਅਸੀਂ ਨਾ ਆਪਣੀ ਜ਼ਿੰਦਗੀ ਵਿੱਚ ਜਦੋਂ ਕੁਛ ਅਚੀਵ ਕਰਨਾ ਚਾਹੁੰਦੇ ਹਾਂ ਨਾ, ਫਿਰ ਉਹਦੇ ਵਾਸਤੇ ਆਪਾਂ ਨੂੰ ਨਾ ਇੱਕ ਗੋਲ ਸੈੱਟ ਕਰਨਾ ਹੁੰਦਾ ਆ, ਅਤੇ ਗੋਲ ਸੈੱਟ ਕਰਨਾ ਬਹੁਤ ਹੀ ਜ਼ਰੂਰੀ ਹੁੰਦਾ ਆ, ਕਿਉਂਕਿ ਜਦੋਂ ਗੋਲ ਸੈੱਟ ਹੋਊਗਾ ਨਾ, ਫਿਰ ਸਾਨੂੰ ਪਤਾ ਹੋਊਗਾ ਕਿ ਉਹਦੇ ਵਾਸਤੇ ਆਪਾਂ ਕੀ ਕੀ ਕਰਨਾ ਆ। ਅਤੇ ਜਦੋਂ ਗੋਲ ਸੈੱਟ ਨਹੀਂ ਹੋਊਗਾ, ਫਿਰ ਆਪਣਾ ਕੰਮ ਵੀ ਹੈ ਨਾ ਜਿਹੜਾ ਵਧੀਆ ਤਰੀਕੇ ਨਾਲ ਨਹੀਂ ਹੁੰਦਾ। ਜਦੋਂ ਆਪਾਂ ਨੂੰ ਪਤਾ ਹੀ ਨਹੀਂ ਹੋਊਗਾ ਆਪਾਂ ਜ਼ਿੰਦਗੀ ਵਿੱਚ ਕਰਨਾ ਕੀ ਆ, ਫਿਰ ਆਪਾਂ ਉਹਦੇ ਲਈ ਜਿਹੜਾ ਕੀ ਕੰਮ ਕਰਾਂਗੇ, ਹੈ ਨਾ? ਅਤੇ ਫਿਰ ਸਾਡੇ ਲਈ ਨਾ ਗੋਲ ਸੈੱਟ ਹੋਣਾ ਬਹੁਤ ਜ਼ਰੂਰੀ ਹੁੰਦਾ ਹੈ, ਕਿਉਂਕਿ ਜਦੋਂ ਆਪਣਾ ਗੋਲ ਸੈੱਟ ਹੋ ਜਾਊਗਾ, ਫਿਰ ਆਪਾਂ ਲਗਾਤਾਰ ਉਹਦੇ ਲਈ ਪ੍ਰਿਆਸ ਕਰਾਂਗੇ, ਉਹਦੇ ਲਈ ਮਿਹਨਤ ਕਰਾਂਗੇ। ਅਤੇ ਨਾ ਆਪਣੀ ਜ਼ਿੰਦਗੀ ਵਿੱਚ ਕੁਛ ਅਚੀਵ ਕਰਨ ਵਾਸਤੇ ਨਾ ਆਪਾਂ ਨੂੰ ਹਾਰਡ ਵਰਕ ਬਹੁਤ ਜ਼ਰੂਰੀ ਹੁੰਦਾ ਆ। ਮਿਹਨਤ ਆ ਜਿਹੜੀ ਬਹੁਤ ਜ਼ਰੂਰੀ ਹੁੰਦੀ ਹੈ, ਕਿਉਂਕਿ ਆਪਾਂ ਨਾ ਥੋੜ੍ਹੀ ਜਿਹੀ ਮਿਹਨਤ ਕਰਕੇ ਨਾ ਵਿੱਚੋਂ ਹਟ ਜਾਂਦੇ ਹੁੰਦੇ ਹਾਂ। ਜਦੋਂ ਆਪਾਂ ਕੋਈ ਚੀਜ਼ ਚਾਹੁੰਦੇ ਹੁੰਦੇ ਹਾਂ ਨਾ, ਜਦੋਂ ਉਹਦੇ ਵਾਸਤੇ ਆਪਾਂ ਮਿਹਨਤ ਕਰਦੇ ਹਾਂ, ਜੇ ਆਪਾਂ ਨੂੰ ਨਹੀਂ ਮਿਲਦੀ ਤਾਂ ਆਪਾਂ ਨਾ ਉੱਥੇ ਹੀ ਰੁਕ ਜਾਂਦੇ ਹਾਂ। ਅਤੇ ਇਹ ਜਿਹੜੀ ਸਫਲਤਾ ਵਿੱਚ ਨਾ ਸਭ ਤੋਂ ਵੱਡੀ ਜਿਹੜੀ ਰੁਕਾਵਟ ਹੁੰਦੀ ਆ। ਸਾਨੂੰ ਨਾ ਲਗਾਤਾਰ ਮਿਹਨਤ ਕਰਨੀ ਚਾਹੀਦੀ ਹੈ ਜਦੋਂ ਤੱਕ ਆਪਾਂ ਨੂੰ ਜਿਹੜੀ ਸਫਲਤਾ ਨਹੀਂ ਮਿਲਦੀ ਹੈਗੀ, ਕਿਉਂਕਿ ਮਿਹਨਤ ਕਰੀ ਹੋਈ ਨਾ ਕਦੇ ਵੀ ਬੇਕਾਰ ਨਹੀਂ ਜਾਂਦੀ ਹੈਗੀ, ਉਹਦਾ ਫਲ ਜਿਹੜਾ ਕਦੇ ਨਾ ਕਦੇ ਜ਼ਰੂਰ ਮਿਲਦਾ ਹੁੰਦਾ। ਇਸ ਕਰਕੇ ਨਾ ਆਪਣੇ ਵਿੱਚ ਸਬਰ ਵੀ ਹੋਣਾ ਬਹੁਤ ਜ਼ਰੂਰੀ ਹੁੰਦਾ ਆ ਮਿਹਨਤ ਦੇ ਨਾਲ ਨਾਲ, ਕਿਉਂਕਿ ਸਬਰ ਹੋਊਗਾ ਨਾ, ਉਸ ਤੋਂ ਬਾਅਦ ਆਪਾਂ ਜਿੰਨੀ ਮਿਹਨਤ ਕਰਾਂਗੇ, ਆਪਾਂ ਨੂੰ ਜਿਹੜਾ ਸਾਰਾ ਫਲ ਜਿਹੜਾ ਉਹਦਾ ਮਿਲੂਗਾ। ਜਿਨ੍ਹਾਂ ਇਨਸਾਨਾਂ ਕੋਲ ਹਿੰਮਤ ਹੁੰਦੀ ਆ, ਹਾਰਡ ਵਰਕ ਕਰਨ ਦੀ ਹਿੰਮਤ ਹੁੰਦੀ ਆ, ਸਬਰ ਹੁੰਦਾ ਆ, ਹੈ ਨਾ, ਉਹ ਆਪਣੀ ਜ਼ਿੰਦਗੀ 'ਚ ਕਦੇ ਵੀ ਮਾਰ ਨਹੀਂ ਖਾਂਦੇ। ਉਹ ਹਮੇਸ਼ਾ ਆਪਣੀ ਜ਼ਿੰਦਗੀ 'ਚ ਅੱਗੇ ਵੱਧਦੇ ਜਾਂਦੇ ਹੁੰਦੇ ਆ। ਅਤੇ ਆਪਣੀ ਮਿਹਨਤ ਨੂੰ ਲੈ ਕੇ ਹਮੇਸ਼ਾ ਕੰਮ ਕਰਦੇ ਰਹੋ, ਆਪਣੇ ਆਪਣੀ ਜ਼ਿੰਦਗੀ 'ਚ ਇੱਕ ਗੋਲ ਸੈੱਟ ਕਰੋ ਕਿ ਅਸੀਂ ਕਿਹਦੇ ਉੱਤੇ ਕੰਮ ਕਰਨਾ ਆ, ਫਿਰ ਦੇਖਿਓ ਆਪਣੀ ਜ਼ਿੰਦਗੀ ਜਿਹੜੀ ਕਿੰਨੀ ਸੋਹਣੀ ਹੁੰਦੀ ਜਾਂਦੀ ਆ। ਅਤੇ ਲਓ ਜੀ, ਇੱਥੇ ਗੱਲਾਂ ਕਰਦੇ ਕਰਦੇ ਨਾ ਆਪਣਾ ਸਾਰਾ ਘਰ ਸਾਫ਼ ਹੋ ਚੁੱਕਿਆ। ਇੱਕ ਵਾਰੀ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ।
ਹੋ ਜਾ ਬੇਟਾ, ਲੈ ਲੈ ਲੈ।
ਅਤੇ ਦੇਖੋ, ਨਿਮਰਤ ਵੀ ਡਾਂਸ ਕਰ ਰਹੀ ਹੈ ਇੱਥੇ।
ਆਪਣਾ ਬਿਲਕੁਲ ਸਾਫ਼ ਹੋ ਗਿਆ, ਨੀਟ ਐਂਡ ਕਲੀਨ, ਤੇ ਰੂਮ ਵੀ ਸਾਫ਼ ਹੋ ਗਿਆ। ਮੈਂ ਨਾ ਪੱਖਾ ਛੱਡਿਆ ਹੋਇਆ ਸੀ ਕਿਉਂਕਿ ਪੋਚਾ ਲਗਾ ਰੱਖਿਆ ਨਾ, ਤੇ ਮੈਂ ਕਿਹਾ ਚਲੋ ਜਲਦੀ ਸੁੱਕ ਜੂਗਾ।
ਸਾਰਾ ਸਾਫ਼ ਸਾਫ਼ ਹੋ ਗਿਆ। ਨੱਚ ਕੇ ਦਿਖਾ ਦਿਓ ਫਿਰ, ਨੱਚ ਕੇ ਦਿਖਾਓ। ਹਾਂ। ਨਾ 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 ਨਾ।
ਲੋ ਜੀ, ਇੱਥੇ ਮੈਂ ਨਹਾ ਕੇ ਆ ਗਈ ਸੀ ਤੇ ਅੱਜ ਨਾ ਮੈਂ ਵਾਲ ਵੀ ਧੋਣੇ ਸੀਗੇ। 2-3 ਦਿਨ ਹੋ ਗਏ ਸੀ ਨਾ, ਕਾਫੀ ਮੈਨੂੰ ਐਵੇਂ ਲੱਗ ਰਿਹਾ ਸੀ ਕਿ ਵਾਲ ਧੋਣ ਵਾਲੇ ਹੋਏ ਪਏ ਆ, ਤੇ ਅੱਜ ਮੈਂ ਧੋ ਲਏ ਸੀਗੇ। ਤੇ ਨਾ ਹਵਾ ਬਹੁਤ ਜ਼ਿਆਦਾ ਚੱਲ ਰਹੀ ਸੀ ਬਾਹਰ, ਤੇ ਬਾਹਰ ਨਾ ਧੁੱਪ ਸੀ, ਠੰਡ ਤਾਂ ਹੈਗੀ ਸੀ, ਧੁੱਪ ਵੀ ਸੀ ਨਾ, ਤੇ ਦਿਲ ਕਰ ਰਿਹਾ ਸੀ ਕਿ ਬਾਹਰ ਧੁੱਪੇ ਬੈਠਾਂ। ਤੇ ਮੈਂ ਮੰਜਾ ਡਾਹਿਆ ਹੋਇਆ ਸੀਗਾ, ਕਿਉਂਕਿ ਮੈਂ ਮੰਜਾ ਬਾਹਰ ਹੀ ਰੱਖਦੀ ਹੁੰਦੀ ਹਾਂ ਕਿ ਜਦੋਂ ਜੀਅ ਕਰੇ ਨਾ, ਠੰਡ ਜਿਹੀ ਲੱਗੇ ਤੇ ਜਾ ਕੇ ਬਾਹਰ ਬੈਠ ਸਕਦੇ ਹਾਂ। ਤੇ ਇੱਥੇ ਨਾ ਨਾਲੇ ਤਾਂ ਮੈਂ ਧੁੱਪ ਸੇਕ ਰਹੀ ਸੀ, ਨਾਲੇ ਨਾ ਮੈਂ ਸੋਚਿਆ ਚਲੋ ਨੇਲ ਕਟਰ ਕਰ ਲੈਂਦੀ ਹਾਂ, ਆਪਣੇ ਨੇਲ ਕੱਟ ਕਰ ਲੈਂਦੀ ਹਾਂ। ਉਸ ਤੋਂ ਬਾਅਦ ਸ਼ੇਪਰ ਨਾਲ ਥੋੜ੍ਹੀ ਜਿਹੀ ਮੈਂ ਆਪਣੇ ਨੇਲ ਦੀ ਸ਼ੇਪ ਵੀ ਬਣਾ ਰਹੀ ਸੀ, ਕਿਉਂਕਿ ਨਾ ਖਰਾਬ ਹੋਏ ਪਏ ਸੀ ਭਾਂਡੇ ਧੋ ਕੇ, ਕਿਉਂਕਿ ਭਾਂਡੇ ਧੋਣ ਨਾਲ ਨਾ ਜਦੋਂ ਆਪਾਂ ਰਗੜਦੇ ਹਾਂ ਕਿਸੇ ਚੀਜ਼ ਨੂੰ ਹੈ ਨਾ, ਆਪਣੇ ਨੇਲ ਦੀ ਜਿਹੜੀ ਸ਼ੇਪ ਆ ਉਹ ਖਰਾਬ ਹੋ ਜਾਂਦੀ ਆ। ਇਸ ਕਰਕੇ ਨਾ ਮੈਂ ਆਪਣੇ ਨੇਲ ਦੀ ਜਿਹੜੀ ਸ਼ੇਪ ਵੀ ਸੈੱਟ ਕਰ ਰਹੀ ਸੀ। ਮੈਂ ਕਿਹਾ ਉਸ ਤੋਂ ਬਾਅਦ ਨਾ ਜਿਹੜੀ ਆਪਣੀ ਨੇਲ ਪੇਂਟ ਵਗੈਰਾ ਜਿਹੜੇ ਆਪਣੇ ਹੱਥ ਵਿੱਚ ਲਗਾਉਂਗੀ, ਕਿਉਂਕਿ ਨਾ ਘਰ ਦੇ ਕੰਮਾਂ ਵਿੱਚ ਆਪਣਾ ਧਿਆਨ ਤਾਂ ਰੱਖਿਆ ਹੀ ਨਹੀਂ ਜਾਂਦਾ। ਆਪਣੇ ਕੰਮ ਆਪਾਂ ਇੰਨੇ ਜ਼ਿਆਦਾ ਬਿਜ਼ੀ ਹੋ ਜਾਂਦੇ ਹਾਂ ਕਿ ਆਪਣੇ ਵੱਲ ਤਾਂ ਬਿਲਕੁਲ ਵੀ ਧਿਆਨ ਦਿੱਤਾ ਹੀ ਨਹੀਂ ਜਾਂਦਾ ਹੈਗਾ। ਤੇ ਮੈਂ ਸੋਚਿਆ ਚਲੋ ਅੱਜ ਤਾਂ ਮੈਂ ਆਪਣੇ ਨੇਲ ਪੇਂਟ ਜਿਹੜੀ ਲਗਾਉਂਗੀ। ਤੇ ਇੱਥੇ ਨਹਾਉਣ ਤੋਂ ਬਾਅਦ ਮੈਂ ਵੀ ਥੋੜ੍ਹਾ ਬਹੁਤ ਜਿਹੜਾ ਰੈਡੀ ਹੋ ਗਈ ਸੀ, ਕਿਉਂਕਿ ਨਿਮਰ ਦੇ ਪਾਪਾ ਦੇ ਆਉਣ ਦਾ ਟਾਈਮ ਹੋ ਗਿਆ ਸੀ ਤੇ ਮੈਂ ਉਹਨਾਂ ਲਈ ਰੋਟੀ ਵੀ ਬਣਾਉਣੀ ਸੀ। ਤੇ ਇੱਥੇ ਆ ਗਈ ਸੀ ਮੈਂ ਕਿਚਨ ਦੇ ਵਿੱਚ ਉਹਨਾਂ ਲਈ ਰੋਟੀ ਬਣਾਉਣ ਵਾਸਤੇ, ਤੇ ਕਿਉਂਕਿ ਦੁਪਹਿਰ ਦੇ ਟਾਈਮ ਆਉਂਦੇ ਹੁੰਦੇ ਆ ਨਾ ਰੋਟੀ ਖਾਣ ਵਾਸਤੇ। ਤੇ ਰੋਟੀ ਬਣਾ ਕੇ ਜੀ ਉਸ ਤੋਂ ਬਾਅਦ ਜਿਹੜਾ ਮੈਂ ਜਿਹੜਾ ਸਮਾਨ ਸੀਗਾ, ਜਿਹੜਾ ਚਕਲਾ ਵੇਲਣਾ ਹੁੰਦਾ, ਉਸੇ ਤਰੀਕੇ ਨਾਲ ਉਹਦੀ ਥਾਂ 'ਤੇ ਰੱਖ ਦਿੰਦੀ ਹੁੰਦੀ ਹਾਂ, ਜਿਸ ਕਾਰਨ ਨਾਲ ਜਿਹੜਾ ਮੇਰਾ ਕਿਚਨ ਆ ਜਿਹੜਾ ਵੈਸੇ ਹੀ ਔਰਗਨਾਈਜ਼ ਰਹਿੰਦਾ ਹੈ, ਕਿਉਂਕਿ ਜਿਹੜੀ ਚੀਜ਼ ਆਪਾਂ ਉਹਦੀ ਜਗ੍ਹਾ 'ਤੇ ਰੱਖ ਦਈਏ ਨਾ, ਫਿਰ ਆਪਾਂ ਨੂੰ ਇੰਨਾ ਟਾਈਮ ਨਹੀਂ ਲੱਗਦਾ ਹੈਗਾ ਸਾਫ਼ ਸਫਾਈ ਕਰਨ ਦੇ ਵਿੱਚ। ਤੇ ਇੱਥੇ ਸੈਲਫ 'ਤੇ ਵੀ ਥੋੜ੍ਹਾ ਜਿਹਾ ਕੱਪੜਾ ਮਾਰ ਕੇ ਜਿਹੜਾ ਮੈਂ ਆਪਣਾ ਕਿਚਨ ਜਿਹੜਾ ਸਾਫ਼ ਕਰ ਦੂੰਗੀ, ਕਿਉਂਕਿ ਮੈਂ ਸਫਾਈ ਕਰਕੇ ਹਟੀ ਹੀ ਸੀਗੀ। ਉਸ ਤੋਂ ਬਾਅਦ ਅਗਰ ਮੈਂ ਐਵੇਂ ਕੱਪੜਾ ਨਾ ਮਾਰਾਂ ਤਾਂ ਮੇਰਾ ਕਿਚਨ ਜਿਹੜਾ ਫਿਰ ਗੰਦਾ ਹੋ ਜਾਊਗਾ। ਇਸ ਤਰੀਕੇ ਨਾਲ ਨਾ ਮੇਰੀ ਹੈਬਿਟ ਹੀ ਬਣੀ ਹੋਈ ਆ, ਮੈਂ ਆਪਣੇ ਕਿਚਨ ਨੂੰ ਨਾਲ ਦੀ ਨਾਲ ਜਿਹੜਾ ਸਾਫ਼ ਕਰਦੀ ਰਹਿੰਦੀ ਹਾਂ। ਤੇ ਨਿਮਰ ਦੇ ਪਾਪਾ ਸਬਜ਼ੀ ਵਗੈਰਾ ਲੈ ਕੇ ਆਏ ਸੀ ਨਾ, ਤੇ ਫਿਰ ਉਹਨਾਂ ਨੂੰ ਸੋਚਿਆ ਚਲੋ ਧੋ ਕੇ ਇਹਨਾਂ ਨੂੰ ਵਾਸ਼ ਕਰਕੇ ਰੱਖ ਦਿੰਦੀ, ਕਿਉਂਕਿ ਜਦੋਂ ਵੀ ਇਹ ਸਬਜ਼ੀ ਲੈ ਕੇ ਆਉਂਦੇ ਹੁੰਦੇ ਆ ਨਾ, ਮੈਂ ਇਹਨਾਂ ਨੂੰ ਇੱਕ ਵਾਰੀ ਵਾਸ਼ ਜ਼ਰੂਰ ਕਰਦੀ ਹੁੰਦੀ ਹਾਂ। ਉਸ ਤੋਂ ਬਾਅਦ ਕੱਟ ਕਰਨ ਤੋਂ ਬਾਅਦ ਵੀ ਇਹਨੂੰ ਇੱਕ ਵਾਰੀ ਵਾਸ਼ ਕਰਕੇ ਫਿਰ ਹੀ ਬਣਾਉਂਦੀ ਹੁੰਦੀ ਹਾਂ। ਤੇ ਨਿਮਰ ਦੇ ਪਾਪਾ ਨਾ ਸਬਜ਼ੀ ਜਿਹੜੀ ਦੁਪਹਿਰ ਨੂੰ ਹੀ ਲੈ ਕੇ ਆਉਂਦੇ ਹੁੰਦੇ ਆ, ਕਿਉਂਕਿ ਦੁਪਹਿਰ ਦੇ ਟਾਈਮ ਜਦੋਂ ਰੋਟੀ ਖਾਣ ਆਉਂਦੇ ਆ ਨਾ, ਉਦੋਂ ਸਬਜ਼ੀ ਵੀ ਨਾਲ ਹੀ ਲੈ ਆਉਂਦੇ ਆ, ਤਾਂ ਕਿ ਰਾਤ ਨੂੰ ਮੈਂ ਜਿਹੜੀ ਸਬਜ਼ੀ ਬਣਾ ਲਵਾਂ। ਤੇ ਬਿਲਕੁਲ ਫਰੈਸ਼ ਸਬਜ਼ੀ ਲੈ ਕੇ ਆਉਂਦੇ ਆ, ਤਾਜ਼ਾ ਸਬਜ਼ੀ ਲੈ ਕੇ ਆਉਂਦੇ ਆ, ਤੇ ਉਹਨੂੰ ਹੀ ਰਾਤ ਨੂੰ ਜਿਹੜੀ ਮੈਂ ਬਣਾਉਂਦੀ ਹੁੰਦੀ ਹਾਂ।
ਉਹਨਾਂ ਦੀ ਵੀ ਇਹ ਰੋਜ਼ ਦੀ ਹੈਬਿਟ ਹੈ ਕਿ ਆਉਣ ਤੋਂ ਪਹਿਲਾਂ ਇੱਕ ਵਾਰੀ ਫੋਨ ਜ਼ਰੂਰ ਕਰਦੇ ਹੁੰਦੇ ਆ ਕਿ ਕੀ ਸਮਾਨ ਲੈ ਕੇ ਆਉਣਾ ਆ, ਅਤੇ ਮੈਂ ਇਹਨਾਂ ਨੂੰ ਦੱਸ ਦਿੰਦੀ ਹੁੰਦੀ ਹਾਂ ਕਿ ਅੱਜ ਇਹ ਸਬਜ਼ੀ ਲੈ ਕੇ ਆਉਣੀ ਆ, ਅਤੇ ਉਹ ਫਿਰ ਬਿਲਕੁਲ ਹੀ ਫਰੈਸ਼ ਸਬਜ਼ੀ ਜਿਹੜੀ ਬਾਜ਼ਾਰ ਤੋਂ ਲੈ ਕੇ ਆਉਂਦੇ ਆ। ਲੋ ਜੀ ਦੋਸਤੋ, ਆਹ ਸੀਗਾ ਅੱਜ ਦਾ ਮੇਰਾ ਛੋਟਾ ਜਿਹਾ vlog. ਉਮੀਦ ਕਰਦੀ ਹਾਂ ਤੁਹਾਨੂੰ ਸਾਰੇ ਜਣਿਆਂ ਨੂੰ ਪਸੰਦ ਆਇਆ ਹੋਊਗਾ। ਜੇ ਪਸੰਦ ਆਇਆ ਹੋਊਗਾ ਤਾਂ ਪਿਆਰਾ ਜਿਹਾ ਕਮੈਂਟ ਕਰਨਾ ਬਿਲਕੁਲ ਵੀ ਨਾ ਭੁੱਲਿਓ, ਤੇ ਮਿਲਦੇ ਹਾਂ ਹੁਣ ਇੱਕ ਨਵੇਂ ਜਿਹੇ vlog ਦੇ ਨਾਲ। ਤਦ ਤੱਕ ਲਈ ਬਾਏ ਬਾਏ।